ਬੱਬਰ ਸ਼ੇਰ ਜੀ, ਆਹ ਹੈਗਾ ਉਹ ਵਿਧਾਨ ਜਿਹੜਾ ਅਸੀਂ ਤਿਆਰ ਕੀਤਾ ਸੀਗਾ। ਜੀ। ਅਸਲ ਦੇ ਵਿੱਚ ਜੇ ਕਹੀਏ ਵੀ ਅਸੀਂ ਤਿਆਰ ਕੀਤਾ ਸੀ ਤਾਂ ਇਹ ਵੀ ਗਲਤਫਹਿਮੀ ਹੋਏਗੀ। ਜੀ। ਕਿਉਂਕਿ ਇਹ ਜਿਹੜਾ ਅਕਾਲੀ ਦਲ ਦਾ ਅਸਲੀ ਵਿਧਾਨ ਸੀਗਾ, ਉਸ ਦੇ ਅਨੁਸਾਰ, ਜੀ, ਇਹ ਸੰਵਿਧਾਨ ਦੀ ਰਚਨਾ ਹੋਈ ਹੈ। ਜੀ। ਔਰ ਉਸ ਦੇ ਵਿੱਚ ਸਿਰਫ ਇੰਨੀ ਚੇਂਜ ਕੀਤੀ ਗਈ ਹੈ ਕਿ ਜਿਹੜੀਆਂ ਦੂਸਰੇ ਲੋਕ ਰਾਜੀ ਮੁਲਕਾਂ ਦੇ ਵਿੱਚ ਸਿਆਸੀ ਜਮਾਤਾਂ ਹਨਗੀਆਂ, ਉਹ ਲੋਕਾਂ ਦਾ ਕੰਟਰੋਲ ਕਿਵੇਂ ਸਿਆਸਤ ਦੇ ਉੱਤੇ ਰੱਖਦੀਆਂ। ਜੀ। ਉਸ ਚੀਜ਼ ਦਾ ਜਿਹੜਾ ਸੀਗਾ ਸਟੱਡੀ ਕੀਤੀ ਗਈ। ਜਿਵੇਂ ਕੈਨੇਡਾ ਦੇ ਵਿੱਚ ਜਿਹੜੀਆਂ ਪਾਰਟੀਆਂ ਹਨਗੀਆਂ, ਉਹ ਕਿਸ ਤਰ੍ਹਾਂ ਰੱਖਦੀਆਂ, ਲੋਕ ਉਹਦੇ ਉੱਤੇ ਕਿਸ ਤਰ੍ਹਾਂ ਆਪਣਾ ਕੰਟਰੋਲ ਰੱਖਦੇ ਆ। ਜੀ। ਜਰਮਨੀ ਦੇ ਵਿੱਚ ਜਿਹੜੀਆਂ ਹੈਗੀਆਂ ਉਸ ਤੇ, ਯੂਰਪ ਦੇ ਵਿੱਚ, ਬਾਕੀ ਹੋਰ ਮੁਲਕਾਂ ਦੇ ਵਿੱਚ, ਆਸਟ੍ਰੇਲੀਆ, ਜਿੱਥੇ ਜਿੱਥੇ ਫੈਡਰੇਸ਼ਨ ਹੈ, ਉੱਥੇ ਲੋਕ ਕਿਸ ਤਰ੍ਹਾਂ ਆਪਣੀ ਪਾਰਟੀ ਦੇ ਉੱਤੇ ਕੰਟਰੋਲ ਰੱਖਦੇ ਆ, ਜੀ, ਔਰ ਕਿਸ ਤਰ੍ਹਾਂ ਆਪਣੀ ਮਰਜ਼ੀ ਉਹਨਾਂ ਦੇ ਉੱਤੇ ਥੋਪਦੇ ਆ, ਜੀ, ਨਾ ਕਿ ਲੀਡਰ ਉਹਨਾਂ ਦੇ ਉੱਤੇ ਆਪਣੀ ਮਰਜ਼ੀ ਥੋਪਣ। ਜੀ। ਸੋ ਇਹ ਦੋ ਗੱਲਾਂ ਦਾ ਖਿਆਲ ਰੱਖ ਕੇ ਇਹ ਸੰਵਿਧਾਨ ਜਿਹੜਾ ਦੁਬਾਰੇ ਸੁਰਜੀਤ ਕੀਤਾ ਗਿਆ। ਜੀ। ਬੇਸਿਕਲੀ ਇਹ ਅਕਾਲੀ ਦਲ ਦਾ ਸੰਵਿਧਾਨ ਹੈ। ਜੀ। ਸਿਰਫ ਆਹ ਦੋ ਜਿਹੜੇ ਨੁਕਤੇ ਹੈਗੇ ਇਹਨਾਂ ਨੂੰ, ਔਰ ਇਹ ਜਿਹੜਾ ਪਹਿਲਾਂ ਅਕਾਲੀ ਦਲ ਦਾ ਸੰਵਿਧਾਨ ਸੀ, ਉਹਦੇ ਵਿੱਚ ਇਹ ਸੀਗਾ, ਜੀ, ਕਿ ਜਿਹੜਾ ਇਕਾਈ ਪਿੰਡ ਦੇ ਲੈਵਲ ਦੇ ਉੱਤੇ ਇੱਕ ਅਕਾਲੀ ਜਥਾ ਬਣੇਗਾ ਔਰ ਉਸ ਤੋਂ ਅਗਾਂਹ ਜਾ ਕੇ ਸਰਕਲ ਦੀ ਇੱਕ ਇਕਾਈ ਹੋਏਗੀ। ਉਹ ਜਿਹੜੇ ਅਕਾਲੀ ਜਥੇ ਦੇ ਪਿੰਡਾਂ ਦੇ ਮੈਂਬਰ ਹੋਣਗੇ, ਉਹ ਮਿਲ ਕੇ ਉਸ ਦੇ ਵਿੱਚੋਂ ਸਰਕਲ ਦੀ ਇੱਕ ਇਕਾਈ ਬਣਾਉਣਗੇ। ਜੀ। ਔਰ ਜਿਹੜੀ ਸਰਕਲ ਦੀ ਇਕਾਈ ਹੋਏਗੀ, ਉਹ ਸਾਰੇ ਸਰਕਲ ਜਿੰਨੇ ਵੀ ਜ਼ਿਲ੍ਹੇ ਦੇ ਵਿੱਚ ਹਨਗੇ, ਉਹ ਰਲ ਕੇ ਤੇ ਉਹ ਆਪਸ ਦੇ ਵਿੱਚ ਕਨਵੈਨਸ਼ਨ ਕਰਕੇ ਆਪਸ ਦੇ ਆਪਣੇ ਵਿੱਚੋਂ ਇੱਕ ਡਿਸਟ੍ਰਿਕਟ ਦੀ ਫਾਰਮੇਸ਼ਨ ਕਰਨਗੇ। ਜੀ। ਇਹ ਸੀ ਸੰਵਿਧਾਨ। ਔਰ ਇਸ ਦੇ ਵਿੱਚ ਜਿਹੜਾ ਡਿਸਟ੍ਰਿਕਟ ਦਾ ਹੈੱਡ ਹੈ, ਉਹ ਜਿਹੜੇ ਡਿਸਟ੍ਰਿਕਟ ਦੇ ਡੈਲੀਗੇਟ ਹਨਗੇ, ਉਹ ਚੁਣਨਗੇ। ਜੀ। ਜਿਹੜਾ ਸਰਕਲ ਦਾ ਹੈੱਡ ਹੈ, ਉਹ ਸਰਕਲ ਦੇ ਡੈਲੀਗੇਟ ਚੁਣਨਗੇ। ਡੈਲੀਗੇਟ ਉਹਨਾਂ ਨੂੰ ਕਹਿੰਦੇ ਆ ਜਿਹੜੇ ਕਿ ਹੁਣ ਜੇ ਫਰਜ਼ ਕਰੋ ਪਿੰਡ ਦੇ ਵਿੱਚੋਂ 25 ਬੰਦੇ ਅਕਾਲੀ ਦਲ ਦੇ ਮੈਂਬਰ ਬਣੇ, ਜੀ, ਤਾਂ 25 ਦੇ 25 ਤਾਂ ਸਾਰਿਆਂ ਨੂੰ ਇਕੱਠੇ ਕਰਨ ਦਾ ਕੋਈ ਫਾਇਦਾ ਨਹੀਂ। ਪੰਜ ਮੈਂਬਰ ਉੱਥੋਂ ਲੈ ਲਓ, ਜੀ, ਤੇ ਉਹਨਾਂ ਨੂੰ ਪੰਜ ਪੰਜ ਪਿੰਡਾਂ ਦੇ ਵਿੱਚੋਂ ਲੈ ਕੇ ਤੇ ਉਹ ਡੈਲੀਗੇਟ ਬਣ ਗਏ। ਜੀ। ਉਹ ਸਰਕਲ ਦੇ ਡੈਲੀਗੇਟ ਬਣ ਗਏ। ਇਸ ਤਰ੍ਹਾਂ ਸਰਕਲ ਦੇ ਵਿੱਚੋਂ 10-10, ਪੰਜ ਪੰਜ ਬੰਦੇ ਲੈ ਕੇ ਤੇ ਤੁਸੀਂ ਡਿਸਟ੍ਰਿਕਟ ਦੇ ਡੈਲੀਗੇਟ ਬਣਾ ਲਓ। ਡਿਸਟ੍ਰਿਕਟ ਲੈਵਲ ਦੀ ਜਾਂ ਪਾਰਲੀਮੈਂਟਰੀ ਲੈਵਲ ਦੀ ਇੱਕ ਕਮੇਟੀ ਤੁਹਾਡੇ ਕੋਲੇ ਬਣ ਗਈ, ਕਿਉਂ ਰਫਲੀ ਜਿੰਨੇ ਵੀ ਜ਼ਿਲ੍ਹੇ ਹਨਗੇ, ਉਨੇ ਕੁ ਪਾਰਲੀਮੈਂਟਰੀ, ਜੀ, ਸੀਟਾਂ ਆਪਣੇ ਕੋਲੇ ਹਨਗੀਆਂ। ਤਾਂ ਇੱਕ ਪਾਰਲੀਮੈਂਟ ਦਾ ਮੈਂਬਰ, ਹੁਣ ਜਿਹੜੇ ਪਾਰਲੀਮੈਂਟ ਦੇ ਮੈਂਬਰ ਨੂੰ ਟਿਕਟ ਦੇਣੀ ਹੈ, ਉਹ ਬਜਾਏ ਇਸ ਦੇ ਕਿ ਜੀ ਅਸੀਂ ਇੱਥੇ ਬੈਠੇ ਹਾਂ, ਅਸੀਂ ਹਾਈ ਕਮਾਂਡ ਆ, ਸਾਡਾ ਆਹ ਸਾਰਾ ਪਰਿਵਾਰ ਸਾਡਾ ਹਾਈ ਕਮਾਂਡ ਦੇ ਵਿੱਚ ਸ਼ਾਮਲ ਹੈ ਤੇ ਹਾਈ ਕਮਾਂਡ ਨੇ ਫਲਾਣੇ ਨੂੰ ਟਿਕਟ ਦੇ ਦਿੱਤੀ। ਉਸ ਦੀ ਬਜਾਏ ਇਹ ਹੋਵੇ ਕਿ ਜੀ ਉਹ ਜਿਹੜੇ ਸਾਰੇ ਦੇ ਸਾਰੇ ਸਰਕਲ ਹੈਗੇ, ਜਿਹੜੇ ਇੱਕ ਇਕਾਈ ਪਿੰਡਾਂ ਤੋਂ ਲੈ ਲਓ ਬੇਸ਼ੱਕ ਤੁਸੀਂ ਜਾਂ ਸਰਕਲਾਂ ਤੋਂ ਲੈ ਲਓ, ਜੀ, ਉਹ ਰੈਕਮੈਂਡ ਕਰਨ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਫਲਾਨਾ ਬੰਦਾ ਹੈ ਜਿਹੜਾ ਕਿ ਸਭ ਤੋਂ ਵਧੀਆ ਸਾਡੀ ਨੁਮਾਇੰਦਗੀ ਕਰ ਸਕਦਾ ਹੈ। ਜੀ।
ਪੜ੍ਹਿਆ ਲਿਖਿਆ ਜਾਂ ਜੋ ਸਮਝਦੇ ਆ ਵੀ ਜੇ ਅਨਪੜ੍ਹ ਸਿਆਣੇ ਹੁੰਦੇ ਤਾਂ ਉਹ ਇਸ ਤਰ੍ਹਾਂ ਨਾਲ ਸਿਆਣਾ ਹੈਗਾ ਤੇ ਆਹ ਕੁਝ ਜਾਣਦਾ ਹੈ ਤੇ ਜ਼ਿਲ੍ਹੇ ਦੇ ਵਾਸਤੇ ਕੰਮ ਕਰਨ ਦੀ ਉਹਦੀ ਆਹ ਕਪੈਸਿਟੀ ਆ, ਉਹ ਇੰਨਾ ਕੁਝ ਕਰ ਚੁੱਕਿਆ, ਸਾਰਾ ਕੁਝ ਵੇਖ ਕੇ ਉਹ ਆਪਣਾ ਬੰਦਾ ਦੱਸਣਗੇ ਤੁਹਾਨੂੰ।
ਜੀ।
ਉਸ ਤੋਂ ਬਾਅਦ ਜਿਹੜੇ ਸਰਕਲ ਲੈਵਲ ਦੇ ਡੈਲੀਗੇਟਸ ਹੋਣਗੇ ਜ਼ਿਲ੍ਹੇ ਦੇ ਵਿੱਚ ਮਿਲ ਕੇ ਤੇ ਉਹ ਫੈਸਲਾ ਕਰਨਗੇ ਕਿ ਜੀ ਆਹ ਬੰਦਾ ਹੈਗਾ। ਜੇ ਉਹ ਫੈਸਲਾ ਨਹੀਂ ਕਰ ਸਕਦੇ ਤਾਂ ਦੋ ਤਿੰਨ ਬੰਦਿਆਂ ਦੀ ਲਿਸਟ ਬਣਾਉਣਗੇ।
ਜੀ।
ਉਹਦੇ ਵਿੱਚੋਂ ਹੋ ਸਕਦਾ ਹੈ ਕਿ ਹਾਈ ਕਮਾਂਡ ਜਿਹੜਾ ਹੋਵੇ ਜਾਂ ਜਿਹੜਾ ਸਾਰੀ ਪਾਰਟੀ ਦਾ ਹੈੱਡ ਹੋਵੇ, ਉੱਥੇ ਵਰਕਿੰਗ ਕਮੇਟੀ ਹੋਏਗੀ ਜਿਹੜੀ ਕਿ ਜ਼ਿਲ੍ਹੇ ਵਾਲਿਆਂ ਨੇ ਚੁਣੀ ਹੋਏਗੀ।
ਜੀ।
ਤਾਂ ਉਹ ਵਰਕਿੰਗ ਕਮੇਟੀ ਦੇ ਵਿੱਚ ਬੈਠ ਕੇ ਜਾਂ ਪਾਰਲੀਮੈਂਟਰੀ ਬੋਰਡ ਜਿਹੜਾ ਉਹ ਬਣਾਉਣਗੇ, ਉਹਨਾਂ ਦੇ ਵਿੱਚ ਬੈਠ ਕੇ ਫੈਸਲਾ ਹੋ ਜਾਏ ਵੀ ਆਹ ਤਿੰਨਾਂ ਬੰਦਿਆਂ ਦੇ ਵਿੱਚੋਂ ਸਾਨੂੰ ਆਹ ਬੰਦਾ ਠੀਕ ਲੱਗਦਾ ਹੈ।
ਜੀ।
ਤਾਂ ਇਸ ਤਰ੍ਹਾਂ ਨਾਲ ਲੋਕਾਂ ਦੀ ਚੋਣ ਹੋਵੇ। ਜੇ ਤੁਸੀਂ ਚੋਣ ਇਹ ਕਰਨਾ ਹੈ ਕਿ ਜੀ ਇੱਕ ਬੰਦੇ ਨੂੰ ਟਿਕਟ ਦੇ, ਇੱਕ ਬੰਦੇ ਨੂੰ ਅਧਿਕਾਰ ਦੇ ਤੇ ਸਾਰੇ, ਉਹ ਜੀ ਸਾਰਿਆਂ ਨੂੰ ਟਿਕਟਾਂ ਦੇ ਦਊਗਾ ਤੇ ਉਸੇ ਨੇ ਉਹ ਸਿੰਬਲ ਇਸ਼ੂ ਕਰਨੇ ਹੈ।
ਬਿਲਕੁਲ।
ਤੇ ਤੁਸੀਂ ਤਾਂ ਫਿਰ ਲੋਕ ਤਾਂ ਸਾਰੇ ਸਿਰਫ ਵੋਟਾਂ ਪਾਉਣ ਜੋਗੇ ਰਹਿ ਗਏ ਤੇ ਉਹਨਾਂ ਦਾ ਕੋਈ ਅਧਿਕਾਰ ਨਹੀਂ। ਹੁਣ ਇੱਕ ਵਾਰੀ ਮੈਂ ਦੇਖਿਆ ਇੱਕ ਤਮਾਸ਼ਾ, ਇਹ ਸਿਰਫ ਅਕਾਲੀ ਦਲ ਦੇ ਵਿੱਚ ਨਹੀਂ ਸੀ, ਇਹ ਦੂਸਰੇ ਪਾਰਟੀਆਂ ਦੇ ਵਿੱਚ ਵੀ ਇਹੀ ਸੀ। ਔਰ ਫਿਰ ਜਦੋਂ ਉਹ ਬਣ ਜਾਂਦੇ ਸੀਗੇ ਤਾਂ ਉਹ ਇਹ ਸਮਝਦੇ ਸੀ, ਜਿਵੇਂ ਹੁਣ ਚੀਫ ਮਿਨਿਸਟਰ ਬਣਾਤਾ ਕਿਸੇ ਨੂੰ, ਉਹ ਸਮਝਦਾ ਸੀ ਕਿ ਮੈਂ ਹੀ ਸਾਰਿਆਂ ਤੋਂ ਅਕਲ ਦਾ ਕੋਟ ਹਾਂ ਤੇ ਮੇਰੇ ਬਿਨਾਂ ਹੋਰ ਕੋਈ ਕੁਝ ਨਹੀਂ ਜਾਣਦਾ।
ਜੀ।
ਅਕਲ ਦਾ ਧਨੀ ਹਾਂ ਮੈਂ, ਅਕਲ ਦਾ ਕੋਟ ਹਾਂ। ਉਹ ਆਦਮੀ ਆਪਣੇ ਆਪ ਨੂੰ, ਆਪਣਾ ਇਹ ਸਾਰਾ ਵਤਾਰਾ ਵਰਤਾਰਾ ਜਿਹੜਾ ਹੈਗਾ ਆਪਣੇ ਅਨੁਸਾਰ ਚਲਾ ਰਿਹਾ। ਔਰ ਉਹ ਸਿਆਹ ਕਰੇ, ਗਲਤ ਕਰੇ, ਸਫੈਦ ਕਰੇ, ਸਾਨੂੰ ਉਹ ਮਨਜ਼ੂਰ ਕਰਨਾ ਪੈਂਦਾ। ਇਹ ਸਾਰਾ ਕੁਝ ਛੱਡਣ ਵਾਸਤੇ, ਇਹ ਸਾਰਿਆਂ ਤੋਂ ਬਚਣ ਵਾਸਤੇ, ਔਰ ਜਿਹੜਾ ਪਾਰਟੀ ਦਾ ਪ੍ਰਧਾਨ ਹੋਏਗਾ ਉਸ ਨੂੰ ਦੋ ਟਰਮ ਤੋਂ ਵੱਧ ਟਰਮ ਨਹੀਂ ਮਿਲੇਗੀ।
ਜੀ। ਜੀ।
ਜੋ ਕੁਝ ਕਰਨਾ ਉਸਨੇ 3-3 ਸਾਲਾਂ ਦੀਆਂ ਦੋ ਟਰਮਸ ਹੋਣ, ਮਤਲਬ 6 ਸਾਲ ਉਸ ਨੂੰ ਮਿਲਣ।
ਜੀ।
ਤੇ 6 ਸਾਲਾਂ ਦੇ ਵਿੱਚ ਆਪਣੀ ਜ਼ੋਰ ਦਿਖਾਵੇ ਜਿਹੜੀ ਉਹਨੂੰ ਦਿਖਾਉਣੀ ਹੈ।
ਬਿਲਕੁਲ।
ਜੇ ਉਹ ਲੋਕ ਸਮਝਣਗੇ ਵੀ ਇਹ ਬਹੁਤ ਜ਼ਿਆਦਾ ਇਹ, ਅੱਛਾ, ਹੁਣ ਦੂਸਰਾ ਜਿਹੜਾ ਇਹ ਜਿਹੜੀ ਡੈਮੋਕ੍ਰੇਸੀ ਹੁੰਦੀ ਹੈ, ਜਿਹੜਾ ਲੋਕ ਰਾਜ ਹੁੰਦਾ ਹੈ, ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਇੱਕ ਆਦਮੀ ਗੱਦੀ ਤੇ ਬੈਠ ਗਿਆ, ਫਿਰ ਉਹ ਜਿਵੇਂ ਕਹਿੰਦੇ ਹੁੰਦੇ ਆ, ਉਹ ਫੈਵੀਕੋਲ ਲਾ ਕੇ ਬਸ ਉੱਤੇ ਜੰਮ ਹੀ ਗਿਆ, ਮੁੜ ਕੇ ਉਸ ਨੂੰ ਉਤਾਰਿਆ ਨਹੀਂ ਜਾ ਸਕਦਾ।
ਬਿਲਕੁਲ।
ਤਾਂ ਫਿਰ ਤਾਂ ਉਹ ਜਿਹੜੀ ਲੋਕਾਂ ਦੀ ਜਿਹੜੀ ਮਾਣ ਸਤਿਕਾਰ ਹੈ, ਉਹ ਕਿਸੇ ਤਰ੍ਹਾਂ ਵੀ ਕਾਇਮ ਨਹੀਂ ਰੱਖਿਆ ਜਾ ਸਕਦਾ। ਨਾ ਉਹਨਾਂ ਕੋਲ ਕੋਈ ਪਾਵਰ ਹੋ ਸਕਦੀ ਹੈ, ਨਾ ਉਹਨਾਂ ਨੂੰ ਉਹਨਾਂ ਦੇ ਕੋਈ ਹੱਕ ਹੋ ਸਕਦੀ ਹੈ।
ਜੀ।
ਉਹ ਤਾਂ ਫਿਰ ਗੁਲਾਮੀ ਕਰ ਸਕਦੇ ਹੈ।
ਬਿਲਕੁਲ।
ਤਾਂ ਇਸ ਦੇ ਵਾਸਤੇ ਇਸ ਦੇ ਵਿੱਚ ਹਰ ਜ਼ਿਲ੍ਹੇ ਦੇ, ਹਰ ਸਰਕਲ ਦੇ, ਔਰ ਜਿਹੜਾ ਪੰਜਾਬ ਲੈਵਲ ਦੀ ਜਿਹੜੀ ਆਰਗੇਨਾਈਜੇਸ਼ਨ ਹੋਏਗੀ ਪਾਰਟੀ ਦੀ, ਚਾਹੇ ਉਹ ਅਕਾਲੀ ਦਲ ਕਹੋ, ਚਾਹੇ ਸਰਬੱਤ ਦੇ ਭਲੇ ਦੀ ਪਾਰਟੀ ਕਹੋ, ਜੋ ਵੀ ਕਹਿਣਾ ਉਸ ਨੂੰ ਕਹੋ, ਉਸ ਦਾ ਪ੍ਰਧਾਨ ਜਿਹੜਾ ਹੋਏਗਾ, ਹਰ ਇੱਕ ਦਾ, ਸਰਕਲ ਦਾ, ਜ਼ਿਲ੍ਹੇ ਦਾ, ਪਾਰਟੀ ਦਾ, ਉਹ ਸਦਾ ਵਾਸਤੇ ਨਹੀਂ ਹੋਏਗਾ। ਜੀ। ਔਰ ਉਸ ਨੂੰ ਦੋ ਟਰਮ ਤੋਂ ਬਾਅਦ ਆਪਣਾ ਛੱਡ ਕੇ ਉਹਦਾ ਜਾਣਾ ਪਏਗਾ। ਜੀ। ਫਿਰ ਉਹ ਐਡਵਾਈਜ਼ਰੀ ਬੋਰਡ ਦੇ ਵਿੱਚ ਆ ਸਕਦਾ ਹੈ, ਉਹ ਐਡਵਾਈਜ਼ ਕਰ ਸਕਦਾ ਹੈ ਲੋਕਾਂ ਨੂੰ ਵੀ, ਜੀ। ਕਿਉਂਕਿ ਉਹਦੇ ਕੋਲ ਐਕਸਪੀਰੀਅੰਸ ਹੈ, ਉਸ ਨੂੰ ਚਾਹੀਦਾ ਵੀ ਲੋਕਾਂ ਦੀ ਜੇ ਸੇਵਾ ਕਰ ਸਕਦਾ, ਬਿਹਤਰ ਕਰ ਸਕਦਾ, ਤਾਂ ਉਹ ਉਹਨਾਂ ਨੂੰ ਦੱਸੇ ਵੀ ਇਸ ਤਰ੍ਹਾਂ ਨਾਲ ਮੇਰੇ ਕੋਲ ਮੇਰੇ ਸਮੇਂ ਦਾ ਨਹੀਂ ਹੋ ਸਕਿਆ, ਲੇਕਿਨ ਤੁਸੀਂ ਐਂ ਕਰੋ। ਜੀ। ਤਾਂ ਇਹੋ ਜਿਹਾ ਤਾਂ ਅਸੀਂ ਪ੍ਰਵਾਨ ਕਰ ਸਕਦੇ ਹਾਂ। ਇਸ ਦੇ ਨਾਲ ਪੰਜਾਬ ਦਾ ਫਾਇਦਾ ਹੋਏਗਾ, ਹਿੰਦੁਸਤਾਨ ਦਾ ਫਾਇਦਾ ਹੋਏਗਾ, ਮਨੁੱਖਤਾ ਦਾ ਫਾਇਦਾ ਹੋਏਗਾ। ਜੀ। ਕਿਉਂਕਿ ਜਿਹੜਾ ਖਾਲਸਾ ਧਰਮ ਹੈ, ਉਸ ਦਾ ਫਾਇਦਾ ਹੋਏਗਾ ਤੇ ਖਾਲਸਾ ਜਿਹੜਾ ਹੈ, ਉਹ ਸਰਬੱਤ ਵਾਸਤੇ ਹੈ ਔਰ ਸਾਰੇ ਸੰਸਾਰ ਦੇ ਕਲਿਆਣ ਵਾਸਤੇ ਹੈ। ਜੀ। ਇਸ ਕਰਕੇ ਇਹ ਆਪਣੇ ਸੰਸਾਰ ਦੇ ਕਲਿਆਣ ਦੇ ਵਿੱਚ ਆਪਣਾ ਹਿੱਸਾ ਪਾਏਗਾ ਔਰ ਸਾਰੀ ਸੰਸਾਰ, ਦੇਖੋ ਤੁਸੀਂ, ਹੁਣ ਛੋਟੀ ਜਿਹੀ ਗੱਲ ਸੀ ਜਿਹੜੀ ਜਿਹੜੇ ਬਾਰਡਰ ਦੇ ਉੱਤੇ ਇਹਨਾਂ ਨੇ ਕਿਸਾਨਾਂ ਨੇ ਧਰਨਾ ਲਾਇਆ, ਜੰਗ ਲੜੀ ਸੀ।
ਧਰਨਾ ਲਾਇਆ।
ਉਸ ਦੇ ਵਿੱਚ ਜਿਹੜਾ ਸਰਬੱਤ ਦੇ ਭਲੇ ਦਾ ਐਲੀਮੈਂਟ ਸੀਗਾ, ਉਹ ਸਿੱਖਾਂ ਨੇ ਇੰਟਰੋਡਿਊਸ ਕੀਤਾ। ਬਿਲਕੁਲ। ਔਰ ਸਾਰੇ ਸੰਸਾਰ ਦੇ ਉੱਤੇ ਉਹਨਾਂ ਦੀ ਪ੍ਰਸ਼ੰਸਾ ਹੋਈ। ਜੀ। ਸਾਰੇ ਸੰਸਾਰ ਨੇ, ਜਰਮਨੀ ਦੇ ਵਿੱਚ ਔਰ ਅਮਰੀਕਾ ਦੇ ਵਿੱਚ ਲੋਕਾਂ ਨੇ ਡੈਮੋਨਸਟ੍ਰੇਸ਼ਨ ਕੀਤੇ ਇਹਨਾਂ ਦੇ ਹੱਕ ਦੇ ਵਿੱਚ, ਕੈਨੇਡਾ ਦੇ ਵਿੱਚ।
ਜੀ, ਬਿਲਕੁਲ।
ਔਰ ਉਹਨਾਂ ਨੇ ਉਹੀ ਗੱਲਾਂ ਕਹੀਆਂ ਜਿਹੜੀਆਂ ਇਹ ਕਹਿ ਰਹੇ ਸੀਗੇ। ਔਰ ਇਹਨਾਂ ਨੂੰ ਕਿਹਾ, ਹੁਣ ਇਸ ਤਰ੍ਹਾਂ ਨਾਲ ਅਸੀਂ ਸਾਰੇ ਸੰਸਾਰ ਦੇ ਵਿੱਚ ਇੱਕ ਰੌਂ ਚਲਾ ਸਕਦੇ ਹਾਂ, ਜਿਹਦੇ ਨਾਲ ਲੋਕਾਂ ਨੂੰ ਸ਼ਕਤੀ ਮਿਲੇ। ਜੀ। ਨਾ ਬਜਾਏ ਇਸ ਦੇ ਕਿ ਸਿਆਸੀ ਲੋਕਾਂ ਨੂੰ ਤੇ ਜਿਹੜੇ ਇੰਡਸਟਰੀ ਦੇ ਮਾਲਕ ਹੈਗੇ, ਜਿਹੜੇ ਵੱਡੀਆਂ ਵੱਡੀਆਂ ਫੈਕਟਰੀਆਂ ਲਾ ਕੇ ਬੈਠੇ ਆ, ਉਹ ਰਾਜ ਕਰਨ ਤੇ ਇਹ ਉਹਨਾਂ ਦੇ ਜੁੱਤੀਆਂ ਚੱਟਣ ਜੋਗੇ ਰਹਿ ਜਾਣ। ਜੀ। ਇਹ ਨਹੀਂ ਹੋਣਾ ਚਾਹੀਦਾ। ਇਹ ਮਨੁੱਖਤਾ ਦੇ ਜਿਹੜੇ ਸਰੋਕਾਰ ਹਨਗੇ, ਉਹਨਾਂ ਦੇ ਅਨੁਸਾਰ ਹਰ ਮਨੁੱਖ ਦਾ ਯੋਗ ਮਾਣ ਸਤਿਕਾਰ ਹੋਣਾ ਚਾਹੀਦਾ ਹੈ। ਜੀ। ਸੋ ਇਸ ਕਿਸਮ ਦੀ ਇਹ ਪਾਰਟੀ ਅਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਜੀ। ਤੇ ਅੱਗੇ ਲੋਕ ਦੇਖ ਲੈਣਗੇ, ਜੇ ਉਹਨਾਂ ਵਿੱਚ ਕੋਈ ਤਬਦੀਲੀ ਕਰਨ ਵਾਲੀ ਹੈ, ਕੋਈ ਕੁਛ ਹੋਰ, ਕਿਸੇ ਕੋਲੇ ਬਿਹਤਰ ਵਿਚਾਰ ਹੋਣਗੇ, ਉਹਨਾਂ ਨੂੰ ਪਾਵੇ। ਲੇਕਿਨ ਇਹ ਜਿਹੜਾ ਬਦਲਦਾ ਸੰਕਲਪ ਹੈ ਵੀ ਬਦਲ ਜਾਣਾ ਚਾਹੀਦਾ ਹੈ, ਚਾਹੇ ਕੋਈ ਕਿੰਨਾ ਹੀ ਕੋਟ ਹੋਵੇ ਅਕਲ ਦਾ, ਉਸ ਨੂੰ ਕੁਝ ਸਮੇਂ ਬਾਅਦ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ ਹੈ। ਇਹ ਲਾਜ਼ਮੀ ਹੈ ਹਰ ਪਾਰਟੀ ਦੇ ਵਿੱਚ ਔਰ ਇਸ ਪਾਰਟੀ ਦੇ ਵਿੱਚ ਵੀ ਹੋਣਾ ਚਾਹੀਦਾ ਹੈ।
ਜੀ, ਬਿਲਕੁਲ, ਬਿਲਕੁਲ। ਸੋ ਇਹ ਸਨ ਸਰਦਾਰ ਗੁਰਤੇਜ ਸਿੰਘ, ਜਿਨ੍ਹਾਂ ਨੇ ਹੋਰ ਬੰਦਿਆਂ ਦੇ ਨਾਲ ਮਿਲ ਕੇ ਜਿਹੜਾ ਇਹ ਸੰਵਿਧਾਨ ਤਿਆਰ ਕੀਤਾ, ਸਰਬੱਤ ਦਾ ਭਲਾ ਪਾਰਟੀ ਹੈ। ਸੋ ਤੁਸੀਂ ਸਾਰੀ ਜਿਹੜੀ ਹੈ ਇਹਦੀ ਮੋਟੇ ਤੌਰ ਦੇ ਉੱਤੇ ਸੁਣ ਹੀ ਲਈ ਹੈ। ਬਾਕੀ ਜਿਹੜਾ ਇਸ ਦਾ PDF ਅਸੀਂ ਲਿੰਕ ਇਸ ਵੀਡੀਓ ਦੇ ਵਿੱਚ ਦੇ ਦੇਵਾਂਗੇ ਤੇ ਇਹਨੂੰ ਪੜ੍ਹ ਵੀ ਸਕਦੇ ਨੇ। ਤੇ ਪੜ੍ਹ ਕੇ ਜੇ ਇਹਦੇ ਤੇ ਡਿਸਕਸ ਕਰਨੀ ਹੈ ਜਾਂ ਜਿਹੜੇ ਸੁਹਿਰਦ ਸੱਜਣ ਨੇ, ਚਾਹੁੰਦੇ ਨੇ ਕਿ ਜਿਹੜਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਦਲਾਵ ਆਵੇ ਕਿ ਜਿਹੜੀ ਰਾਜਨੀਤਿਕ ਸ਼ਕਤੀ ਹੈ ਉਹ ਆਮ ਲੋਕਾਂ ਦੇ ਹੱਥਾਂ ਵਿੱਚ ਜਾਵੇ ਜਾਂ ਸੁਹਿਰਦ ਹੱਥਾਂ ਦੇ ਵਿੱਚ ਜਾਵੇ, ਉਹ ਇਹਦੇ ਬਾਬਤ ਜਿਹੜੇ ਆ ਸਰਦਾਰ ਗੁਰਤੇਜ ਸਿੰਘ ਉਹਨਾਂ ਨਾਲ ਡਿਸਕਸ ਕਰ ਸਕਦੇ ਨੇ ਆ ਕੇ, ਤੇ ਤਾਂ ਕਿ ਅਸੀਂ ਜਿਹੜਾ ਇਸ ਨੂੰ ਅੱਗੇ ਤੋਰੀਏ ਤੇ ਅੱਗੇ ਵਧੀਏ, ਤਾਂ ਕਿ ਜਿਹੜਾ ਅਸੀਂ ਪੰਜਾਬ ਨੂੰ ਜਿਹੜੀ ਪੰਜਾਬ ਦੇ ਸਾਰੇ ਸਿਸਟਮ ਨੂੰ, ਚਾਹੇ ਉਹ ਸਾਡੇ ਪਾਣੀ ਨੇ, ਧਰਤੀ, ਜ਼ਮੀਨ, ਬੋਲੀ, ਜਿੰਨੇ ਵੀ ਸਾਡੀਆਂ ਧਰੋਹਰ ਨੇ ਜਿਹੜੀਆਂ, ਅਸੀਂ ਉਹਨਾਂ ਨੂੰ ਬਚਾ ਸਕੀਏ। ਇਹਨਾਂ ਵੱਲੋਂ ਇੱਕ ਬਹੁਤ ਜਿਹੜਾ ਉਪਰਾਲਾ ਕੀਤਾ ਗਿਆ ਹੈ, ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਕਿਉਂਕਿ ਇਹ ਜਿਹੜੇ ਹੈ ਸਰਦਾਰ ਸਾਹਿਬ ਪਹਿਲਾਂ ਜਿਹੜੇ ਆ IAS ਰਹੇ ਨੇ, ਇਹਨਾਂ ਨੂੰ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਦੇ ਬਾਰੇ ਪੂਰੀ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਜਿਹੜੇ ਹੈ ਕੰਟਰੋਲ ਕੀਤਾ ਜਾਂਦਾ ਸਿਸਟਮ ਨੂੰ, ਪਬਲਿਕ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਂਦਾ ਤਾਂ ਕਿ ਜਿਹੜੀ ਹੈ ਲੋਕਾਂ ਨੂੰ ਉਹਨਾਂ ਦੇ ਹੱਕ ਮਿਲ ਸਕਣ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਗੁਰਤੇਜ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।